ਤੇ ਅਕਸਰ ਪੰਜ ਵਾਰ ਰਹੇ ਮੁੱਖ ਮੰਤਰੀ ਸਰਦਾਰ Parkash Singh Badal ਦੀ ਜਿਹੜੀ ਹੈ ਬਰਸੀ, ਉਹ ਕੱਲ ਪਿੰਡ ਬਾਦਲ ਦੇ ਵਿੱਚ ਮਨਾਈ ਜਾ ਰਹੀ ਹੈ। ਅਕਸਰ 2 ਸਾਲ ਪੂਰੇ ਹੋ ਚੁੱਕੇ ਨੇ ਸਰਦਾਰ ਸਵਰਗੀ Parkash Singh Badal ਦੀ ਮ੍ਰਿਤੂ ਹੋਈ ਨੂੰ, ਤਾਂ ਉਸ ਤੋਂ ਬਾਅਦ ਦੂਸਰੀ ਬਰਸੀ ਹੈ ਜਿਹੜੀ ਪਿੰਡ ਬਾਦਲ ਵਿੱਚ ਮਨਾਈ ਜਾ ਰਹੀ ਹੈ। ਤਾਂ ਉਸ ਤੋਂ ਬਾਅਦ ਕੱਲ ਵੱਡੇ ਦਿੱਗਜ ਨੇਤਾ ਨੇ ਜਿਹੜੇ ਉਹ ਇੱਥੇ ਪਹੁੰਚਣਗੇ। ਤਾਂ ਇਹ ਜਿਹੜੇ ਪੂਰੀਆਂ ਤਿਆਰੀਆਂ ਦੇਖ ਰਹੇ ਹਾਂ, ਤਾਂ ਪੂਰੀਆਂ ਤਿਆਰੀਆਂ ਤਕਰੀਬਨ 5 ਏਕੜ 5 ਕਿੱਲੇ ਜ਼ਮੀਨ ਦੇ ਵਿੱਚ ਲੱਗੀਆਂ ਹੋਈਆਂ ਇਹ ਤਿਆਰੀਆਂ ਨੇ। ਤਾਂ ਜਿੱਥੇ ਵੱਡਾ ਟੈਂਟ ਹੈ, ਜਿੱਥੇ ਵੱਡੇ ਜਿਹੜੇ ਧਾਰਮਿਕ ਸਮਾਗਮ ਹੋਣਾ ਹੈ, ਤਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨੇ ਆਗੂ ਨੇ ਉਹ ਇੱਥੇ ਪਹੁੰਚਣਗੇ। ਤਾਂ ਤਕਰੀਬਨ ਹੋਰ ਵੀ ਵੀਆਈਪੀ ਨੇਤਾ ਨੇ ਜਿਹੜੇ ਵੱਧ ਤੋਂ ਵੱਧ ਇੱਥੇ ਪਹੁੰਚ ਸਕਦੇ ਨੇ। ਤਾਂ ਜੇ ਆਪਾਂ ਸੁਰੱਖਿਆ ਦੀ ਗੱਲ ਕਰੀਏ, ਪੁਲਿਸ ਬਲ ਦੀ ਗੱਲ ਕਰੀਏ, ਤਾਂ ਤਕਰੀਬਨ ਵੱਡੀ ਗਿਣਤੀ ਦੇ ਵਿੱਚ ਜਿਹੜਾ ਪੁਲਿਸ ਦੀ ਸੁਰੱਖਿਆ ਜਿਹੜੀ ਹੈ ਉਹ ਇਸ ਬਾਉਂਡਰੀ ਦੇ ਵਿੱਚ ਘੇਰਾ ਬਣੇਗੀ। ਤਾਂ ਅਕਸਰ ਕਾਫੀ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਦਿੱਗਜ ਨੇਤਾ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ ਜਾਂ ਫਿਰ ਹੋਰ ਵੀ ਕੋਈ ਸਿਆਸੀ ਧੜੇ ਨੇ, ਉਹ ਇੱਥੇ ਪਹੁੰਚਣ ਦੀ ਸੰਭਾਵਨਾ ਬਣੀ ਹੋਈ ਹੈ। ਕੀ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਕੀ ਨਵਾਂ ਫੈਸਲਾ ਵੀ ਲੈ ਸਕਦੇ ਨੇ, ਅਕਸਰ ਇਹ ਗੱਲਾਂ ਦੀ ਵੀ ਹਜੇ ਚਰਚਾ ਹੋ ਰਹੀ ਹੈ। ਤਾਂ ਅਕਸਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਸ਼੍ਰੋਮਣੀ ਅਕਾਲੀ ਦਲ ਦੂਸਰੀ ਬਰਸੀ Parkash Singh Badal ਦੀ ਜਿਹੜੀ ਕੱਲ ਪਿੰਡ ਬਾਦਲ ਦੇ ਵਿੱਚ ਹੋਣੀ ਹੈ। ਤਾਂ ਉਸ ਤੋਂ ਬਾਅਦ ਕਿਸ ਤਰ੍ਹਾਂ ਜਿਹੜੇ ਨੇ ਤਿਆਰੀਆਂ ਦਿਖਾ ਦੇਣਾ ਚਾਹੁੰਦਾ। ਤਿਆਰੀਆਂ ਵੀ ਜਿਹੜੀਆਂ ਨੇ ਬੜੀਆਂ ਚਾਕ ਚੌਬੰਦ ਕੀਤੀਆਂ ਹੋਈਆਂ ਨੇ। ਚਾਕ ਚੌਬੰਦ ਤਿਆਰੀਆਂ ਦੇ ਵਿੱਚ ਕਿਸ ਤਰ੍ਹਾਂ ਦੇਖੋ, ਤਿਆਰੀਆਂ ਦੇ ਨਾਲ ਨਾਲ ਸਿਲਸਿਲਾ ਜਿਹੜਾ ਬੜਾ ਹੀ ਮਨਮੋਹਕ ਬਣਿਆ ਹੋਇਆ, ਕਿਉਂਕਿ ਆਖਿਰਕਾਰ ਤਿਆਰੀਆਂ ਨੇ ਜਿਹੜੀਆਂ, ਬੜਾ ਹੀ ਸਿਲਸਿਲਾ ਤਿਆਰੀਆਂ ਦਾ ਚਰਚਾ ਦੇ ਵਿੱਚ ਹੈ, ਕਿਉਂਕਿ ਕਈ ਦਿਨਾਂ ਤੋਂ, ਪਿਛਲੇ ਕਈ ਦਿਨਾਂ ਤੋਂ ਜਿਹੜੀਆਂ ਇਹ ਤਿਆਰੀਆਂ ਹੁੰਦੀਆਂ ਨਜ਼ਰ ਆਈਆਂ ਨੇ। ਤਾਂ ਤਕਰੀਬਨ ਸਿਕਿਉਰਿਟੀ ਜਿਹੜੀ ਹੈ ਕੱਲ ਇੱਥੇ 200 ਤੋਂ 250 ਪੁਲਿਸ ਮੁਲਾਜ਼ਮ ਹੈ ਜਿਹੜਾ ਤਾਇਨਾਤ ਕੀਤਾ ਜਾਣਾ ਹੈ। ਤਾਂ ਉਸ ਤੋਂ ਬਾਅਦ ਜ਼ਿਲ੍ਹੇ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਲੀਡਰਸ਼ਿਪ ਨੇ ਉਹ ਇੱਥੇ ਪਹੁੰਚੇਗੀ। ਤਾਂ ਉਸ ਤੋਂ ਬਾਅਦ ਵੱਡਾ ਇੱਕ ਕੋਈ ਸਿਆਸੀ ਫੈਸਲਾ ਵੀ ਲਿੱਤਾ ਜਾ ਸਕਦਾ ਹੈ। ਤਾਂ ਇਹ ਤਸਵੀਰਾਂ ਨੇ ਜਿੱਥੇ 5 ਏਕੜ ਦੇ ਵਿੱਚ ਸਰਦਾਰ ਬਾਦਲ ਦੀ ਬਰਸੀ ਦੀਆਂ ਤਿਆਰੀਆਂ ਨੇ ਜਿਹੜੀਆਂ, ਦੂਜੀ ਬਰਸੀ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਮੇਰੇ ਨਾਲ ਬਾਈ ਟੈਂਟ ਵਾਲੇ ਨੇ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰਨ ਦਾ ਪ੍ਰਯਾਸ ਕਰੂੰਗਾ ਕਿਸ ਤਰ੍ਹਾਂ ਦਾ ਉਹਨਾਂ ਦਾ ਕੀ ਕਹਿਣਾ ਹੈ। ਤਾਂ ਅਕਸਰ ਬਾਈ ਦਾ ਕਿਸ ਤਰ੍ਹਾਂ ਦਾ ਕੀ ਕਹਿਣਾ ਹੈ ਕਿ ਇਸ ਤਰ੍ਹਾਂ ਤਿਆਰੀਆਂ ਕੀਤੀਆਂ ਜਾ ਰਹੀਆਂ। ਬਾਈ, ਏਕੜ ਦੇ ਵਿੱਚ ਜਿਹੜਾ ਟੈਂਟ ਲਗਾਇਆ ਜਾ ਰਿਹਾ ਹੈ?
ਇਹ ਕੋਈ ਤਕਰੀਬਨ 5 ਏਕੜ ਦੇ ਵਿੱਚ ਹੈ ਜੀ।
ਜੀ, ਤਾਂ ਕਿੰਨੀ ਕੁ ਬਾਈ ਤਿਆਰੀ ਹੈ ਜਿਹੜੀ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਹੈ?
ਤਿਆਰੀ ਤਾਂ ਜੀ ਤੁਹਾਡੇ ਸਾਹਮਣੇ ਚੱਲ ਰਹੀ ਹੈ, ਜਿੱਦਾਂ ਦੀ ਵੀ ਹੈਗੀ ਆ, ਪੂਰੀ ਫੁੱਲ ਬਟਾ ਫੁੱਲ ਹੀ ਚੱਲ ਰਹੀ ਹੈ ਜੀ।
ਜੀ।
ਹਾਂਜੀ।
ਤਾਂ ਕਿੰਨੇ ਦਿਨਾਂ ਤੋਂ ਤੁਹਾਨੂੰ ਇੱਥੇ ਟੈਂਟ ਲਾਉਂਦੇ ਕਿੰਨੇ ਦਿਨ ਹੋ ਗਏ?
ਸਾਨੂੰ ਹੋ ਗਏ ਜੀ ਤਕਰੀਬਨ 10 ਦਿਨ ਹੋ ਗਏ ਜੀ।
ਜੀ।
ਹਾਂਜੀ।
10 ਦਿਨ ਹੋ ਗਏ। 10 ਦਿਨਾਂ ਤੋਂ ਲਗਾਤਾਰ ਤਿਆਰੀ ਕਰ ਰਹੇ ਹੋ, ਤਾਂ ਬਰਸੀ ਕੱਲ ਹੈ, ਤਾਂ ਅਕਸਰ ਕਿੰਨੇ ਕੁ ਜਿਹੜੇ ਇੱਥੇ ਕਿੰਨੇ ਕੁ ਲੋਕ ਜਿਹੜੇ ਇੱਥੇ ਬੈਠ ਸਕਦੇ ਨੇ, ਕਿੰਨੀ ਕੁ ਜਿਹੜੀ ਇੱਥੇ ਤਿਆਰੀ ਹੈ?
ਇੱਥੇ ਤਕਰੀਬ 4-5 ਹਜ਼ਾਰ ਦੇ ਕਰੀਬ ਲੋਕ ਬੈਠ ਸਕਦੇ ਆ ਜੀ।
ਜੀ।
ਹਾਂਜੀ।
ਤਾਂ ਅਕਸਰ ਜੇ ਭੀੜ ਜ਼ਿਆਦਾ ਹੋ ਜਾਂਦੀ ਹੈ ਤਾਂ ਉਸ ਤੋਂ ਵੱਧ ਵੀ ਲੋਕ ਬਹਿ ਜਾਣਗੇ?
ਦੇਖੋ ਜੀ, ਜੇ ਜ਼ਿਆਦਾ ਹੁੰਦੀ ਆ ਫਿਰ ਤਾਂ ਕੁਝ ਕਹਿ ਨਹੀਂ ਸਕਦੇ, 5000 ਤੱਕ ਦਾ ਸਾਡਾ ਪ੍ਰਬੰਧ ਕੀਤਾ ਹੋਇਆ ਜੀ।
ਬਿਲਕੁਲ, 5000 ਤੱਕ ਦਾ ਜਿਹੜਾ ਸਾਡਾ ਪ੍ਰਬੰਧ ਨੇ। ਤਾਂ ਅਕਸਰ ਤਸਵੀਰਾਂ ਬਹੁਤ ਕੁਝ ਕਹਿ ਰਹੀਆਂ ਨੇ, ਕਿਸ ਤਰ੍ਹਾਂ ਜਿਹੜੀਆਂ ਨੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਤਾਂ ਕਿਸ ਤਰ੍ਹਾਂ ਕਿੰਨੀ ਕੁ ਪ੍ਰਬੰਧ ਨੇ ਜਿਹੜੇ 5 ਤੋਂ 6000 ਬੰਦਾ ਜਿਹੜਾ ਇੱਥੇ ਬਹਿ ਸਕਦਾ ਹੈ, 5 ਏਕੜ ਦੇ ਵਿੱਚ ਤਿਆਰੀ ਹੋ ਰਹੀ ਹੈ। ਤਾਂ ਕਿ 10 ਦਿਨ ਪਿਛਲੇ ਤੋਂ ਟੈਂਟ ਦੀਆਂ ਜਿਹੜੀਆਂ ਤਿਆਰੀਆਂ ਨੇ 5 ਏਕੜ ਦੇ ਵਿੱਚ ਹੋ ਰਹੀਆਂ ਨੇ।